ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੈ ਉਡੀਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸਿੱਖ ਇਤਿਹਾਸ ਦੇ ਵਿੱਚ Diwali ਦਾ ਤਿਉਹਾਰ ਕਿਸ ਕਰਕੇ ਪ੍ਰਚਲਿਤ ਹੈ, ਅੱਜ ਤੁਹਾਨੂੰ ਉਹ ਸਾਰਾ ਇਤਿਹਾਸ ਦੱਸਾਂਗੇ, ਕਿਉਂਕਿ ਹਿੰਦੂ ਧਰਮ ਦੇ ਵਿੱਚ Diwali ਤਿਉਹਾਰ ਦੀ ਆਪਣੀ ਮਹੱਤਤਾ ਹੈ ਤੇ ਸਿੱਖ ਧਰਮ ਦੇ ਵਿੱਚ Diwali ਦੇ ਤਿਉਹਾਰ ਦੀ ਆਪਣੀ ਵਿਸ਼ੇਸ਼ ਮਹੱਤਤਾ ਹੈ। ਖਾਸ ਕਰਕੇ ਜੇਕਰ ਗੱਲ ਕੀਤੀ ਜਾਏ ਤਾਂ ਛੇਵੇਂ ਪਾਤਸ਼ਾਹ ਜੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਜਦੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਵਾਉਂਦੇ ਨੇ ਤਾਂ ਉਸ ਦੀ ਖੁਸ਼ੀ ਦੇ ਵਿੱਚ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਦੀਪਮਾਲਾ ਕੀਤੀ ਜਾਂਦੀ ਹੈ। ਤੇ ਬਵੰਜਾ ਕਲੀਆਂ ਵਾਲਾ ਜਿਹੜਾ ਚੋਲਾ ਉਹ ਇਸ ਵਕਤ ਕਿੱਥੇ ਸੁਸ਼ੋਭਿਤ ਹੈ, ਅੱਜ ਤੁਹਾਨੂੰ ਉੱਥੋਂ ਦੇ ਦਰਸ਼ਨ ਕਰਵਾਵਾਂਗੇ। ਕਢਾਣੀ ਕਲਾਂ ਪਿੰਡ ਹੈ ਲੁਧਿਆਣਾ ਜ਼ਿਲ੍ਹੇ ਦਾ, ਉਥੇ ਬਵੰਜਾ ਕਲੀਆਂ ਵਾਲਾ ਜਿਹੜਾ ਚੋਲਾ ਸਾਹਿਬ ਹੈ ਮਹਾਰਾਜ ਦੇ, ਉਹ ਸ਼ੋਭਿਤ ਨੇ। ਕਿੰਨੇ ਦਿਨ ਇੱਥੇ ਬਤੀਤ ਕੀਤੇ ਛੇਵੇਂ ਪਾਤਸ਼ਾਹ ਜੀ ਨੇ, ਕਿਹਦੇ ਘਰੇ ਰਹੇ, ਉਸ ਬਾਬਤ ਅੱਜ ਦੱਸਿਆ ਜਾਏ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ ਜੀਓ, ਆਪ ਜਿਸ ਪਾਵਨ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਸ੍ਰੀ ਹਵੇਲੀ ਸਾਹਿਬ ਹੈ, ਜਿਸ ਨੂੰ ਗੁਰਦੁਆਰਾ ਸ੍ਰੀ ਭੜੋਲਾ ਸਾਹਿਬ ਵੀ ਕਿਹਾ ਜਾਂਦਾ ਹੈ। ਇਸ ਪਾਵਨ ਧਰਤੀ ਤੇ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਤਿਗੁਰੂ sriGuruHargobindsahib ਜੀ ਮਹਾਰਾਜ ਪੱਚੀ ਫੱਗਣ ਸੋਲਾਂ ਸੌ ਅਠਾਸੀ ਬਿਕਰਮੀ ਨੂੰ ਸਤਿਗੁਰੂ ਜੀ ਨਗਰ ਵਿੱਚ ਪਹੁੰਚੇ ਨੇ। ਜਦੋਂ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਸਤਿਗੁਰੂ ਜੀ ਬਵੰਜਾ ਰਾਜਿਆਂ ਨੂੰ ਨਾਲ ਰਿਹਾ ਕਰਾ ਕਰਕੇ ਪਾਵਨ ਸ੍ਰੀ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚੇ ਹੈ, ਫਿਰ ਉੱਥੇ Diwali ਦਾ ਪਰਵ ਜੋ ਕਿ ਸਿੱਖ ਧਰਮ ਦੇ ਵਿੱਚ ਬੰਦੀ ਛੋੜ ਦਿਵਸ ਦੇ ਵਿੱਚ ਮਨਾਇਆ ਜਾਂਦਾ ਹੈ, ਜੋ ਕਿ ਆਪਾਂ ਇਹਨਾਂ ਪਾਵਨ ਸਥਾਨਾਂ ਦੇ ਵੀ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਬੰਦੀ ਛੋੜ ਦਿਵਸ ਜਿਹੜਾ ਹੈ ਮਨਾ ਰਹੇ ਹਾਂ। ਸੋ ਸਤਿਗੁਰੂ ਜੀ ਉਸ ਤੋਂ ਉਪਰੰਤ ਜਦੋਂ ਪ੍ਰਚਾਰ ਫੇਰੀ ਤੇ ਨਿਕਲਦੇ ਹੈ ਤਾਂ ਸੋਲਾਂ ਸੌ ਅਠਾਸੀ ਬਿਕਰਮੀ ਨੂੰ ਇਸ ਨਗਰ ਵਿੱਚ ਪਹੁੰਚਦੇ ਹੈ। ਨਗਰ ਤੋਂ ਬਾਹਰਲੇ ਪਾਸੇ ਜੋ ਕਿ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਸੁਸ਼ੋਭਿਤ ਹੈ, ਉਸ ਪਾਵਨ ਧਰਤੀ ਤੇ ਸਤਿਗੁਰੂ ਜੀ ਵਿਸਰਾਮ ਕਰਦੇ ਹੈ, ਦਮ ਲੈਂਦੇ ਹੈ। ਉੱਥੇ ਉਸ ਵੇਲੇ ਕੋਈ ਮਹਾਂਪੁਰਖ ਸਨ ਜੋ ਕਿ ਨਾਮ ਦੇ ਰਸ਼ੀਏ ਮਹਾਂਪੁਰਸ਼ ਸਨ, ਉਹਨਾਂ ਨੇ ਸਤਿਗੁਰੂ ਜੀ ਨੂੰ ਰੋਕਿਆ, ਬੇਨਤੀ ਕੀਤੀ ਕਿ ਸਤਿਗੁਰੂ ਜੀ ਕਿਰਪਾ ਕਰੋ, ਠੰਡਾ ਜਲ ਛਕ ਕੇ ਜਾਣ ਦੀ ਕਿਰਪਾਲਤਾ ਕਰੋ। ਤਾਂ ਸਤਿਗੁਰੂ ਜੀ ਉੱਥੇ ਰੁਕਦੇ ਆ, ਠੰਡਾ ਜਲ ਛਕਦੇ ਆ, ਉਹਨਾਂ ਨਾਲ ਬਚਨ ਬਿਲਾਸ ਕਰਦੇ ਆ। ਸੋ ਜਦੋਂ ਨਗਰ ਵਿੱਚ ਪਤਾ ਲੱਗਦਾ ਹੈ ਬਾਬਾ ਸੂਰਤੀਆ ਜੀ ਦੇ ਪਰਿਵਾਰ ਨੂੰ ਕਿ ਸਤਿਗੁਰੂ sriGuruHargobindsahib ਸਤਿਗੁਰੂ ਸੱਚੇ ਪਾਤਸ਼ਾਹ ਜੀ ਨਗਰ ਦੇ ਬਾਹਰਲੇ ਪਾਸੇ ਉਤਾਰਾ ਕੀਤਾ ਹੋਇਆ ਹੈ, ਤਾਂ ਬਾਬਾ ਸੂਰਤੀਆ ਜੀ ਆਪਣੇ ਪਰਿਵਾਰ ਨੂੰ ਲੈ ਕਰਕੇ ਉੱਥੇ ਪਹੁੰਚਦੇ ਹੈ, ਬੇਨਤੀ ਕਰਦੇ ਹੈ ਕਿ ਸਤਿਗੁਰੂ ਜੀ ਕਿਰਪਾ ਕਰੋ, ਸਾਡੇ ਗ੍ਰਹਿ ਵਿਖੇ ਨਗਰ ਵਿੱਚ ਚਰਨ ਪਾਓ। ਸੋ ਸਤਿਗੁਰੂ ਜੀ ਬਾਬਾ ਸੂਰਤੀਆ ਜੀ ਦੀ ਬੇਨਤੀ ਪ੍ਰਵਾਨ ਕਰਦਿਆਂ ਹੋਇਆਂ ਇਸ ਪਾਵਨ ਅਸਥਾਨ ਤੇ ਪਹੁੰਚਦੇ ਹੈ ਜਿੱਥੇ ਬਾਬਾ ਸੂਰਤੀਆ ਜੀ ਦੀ ਹਵੇਲੀ ਸੀ। ਸੋ ਸਤਿਗੁਰੂ ਜੀ ਇਸ ਪਰਿਵਾਰ ਦੇ ਕੋਲ ਤਕਰੀਬਨ ਪੰਤਾਲੀ ਦਿਨ ਰਿਹਾਇਸ਼ ਕਰਦੇ ਹੈ। ਪ੍ਰਸ਼ਾਦੇ ਪਾਣੀ ਦੀ ਸੇਵਾ ਪਰਿਵਾਰ ਬੜੀ ਸ਼ਰਧਾ ਭਾਵਨਾ ਦੇ ਨਾਲ ਕਰਦਾ ਹੈ। ਸੋ ਜੋ ਕਿ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਇੱਥੋਂ ਥੋੜ੍ਹਾ ਹੀ ਦੂਰੀ ਤੇ ਸੁਭਾਏਮਾਨ ਹੈ, ਉਸ ਪਾਵਨ ਅਸਥਾਨ ਤੇ ਸਤਿਗੁਰੂ ਜੀ ਦੀਵਾਨ ਸਜਾਇਆ ਕਰਦੇ ਸਨ।
ਸੋ ਛੇਵੇਂ ਪਾਤਸ਼ਾਹ ਜੀ ਕਢਾਣੀ ਕਲਾਂ ਵਿਖੇ ਪੰਤਾਲੀ ਦਿਨ ਜਦੋਂ ਸਮਾਂ ਬਤੀਤ ਕਰਦੇ ਨੇ, ਉਸ ਮੌਕੇ ਇਸ ਸਥਾਨ ਤੇ ਵੀ ਆਉਂਦੇ ਨੇ। ਗੁਰਦੁਆਰਾ ਨਿੰਮਸਰ ਸਾਹਿਬ ਦੇ ਨਾਲ ਸੁਸ਼ੋਭਿਤ ਹੈ ਇਹ ਸਥਾਨ ਤੇ ਇੱਥੇ ਉਹ ਨਿੰਮ ਦੀ ਦਾਤਨ ਕਰਿਆ ਕਰਦੇ ਸਨ ਤੇ ਹੁਣ ਤੁਹਾਨੂੰ ਉੱਥੋਂ ਦੇ ਦਰਸ਼ਨ ਕਰਵਾਉਂਦੇ।
ਸਤਿਗੁਰੂ ਜੀ ਨੇ ਜੋ ਕਿ ਲੰਗਰ ਹਾਲ ਵਿੱਚ ਥੱਲੇ ਨਿੰਮ ਹੈ, ਉਹ ਕਿੱਲਾ ਗੱਡਿਆ ਸੀ ਜੋ ਕਿ ਸਮਾਂ ਪਾ ਕਰਕੇ ਹਰਾ ਹੋ ਗਿਆ, ਬਹੁਤ ਭਾਰੀ ਨਿੰਮ ਦੇ ਰੂਪ ਦੇ ਵਿੱਚ ਪ੍ਰਗਟ ਹੋਇਆ। ਉੱਛੇ ਉੱਥੇ ਉੱਚੀ ਥੇਹ ਹੋਇਆ ਕਰਦੀ ਸੀ, ਉੱਥੇ ਸਤਿਗੁਰੂ ਜੀ ਦੀਵਾਨ ਸਜਾਇਆ ਕਰਦੇ ਸਨ। ਸਾਰੀਆਂ ਇਲਾਕੇ ਦੀਆਂ ਸੰਗਤਾਂ ਉਸ ਪਾਵਨ ਅਸਥਾਨ ਤੇ ਜੁੜਿਆ ਕਰਦੀਆਂ ਸਨ। ਇਸੇ ਤਰ੍ਹਾਂ ਨਗਰ ਦੇ ਬਾਹਰਲੇ ਪਾਸੇ ਗੁਰਦੁਆਰਾ ਸ੍ਰੀ ਨਿਮਸਰ ਸਾਹਿਬ ਸੁਸ਼ੋਭਿਤ ਹੈ, ਜੋ ਕਿ ਉੱਥੇ ਪਾਵਨ ਸਰੋਵਰ ਹੈ। ਇਹ ਉਸ ਵੇਲੇ ਟੋਬਾ ਹੋਇਆ ਕਰਦਾ ਸੀ ਜਿਸ ਨੂੰ ਲਖਿਆਣਾ ਟੋਬਾ ਕਿਹਾ ਜਾਇਆ ਕਰਦਾ ਸੀ। ਉੱਥੇ ਸਤਿਗੁਰੂ ਜੀ ਅੰਮ੍ਰਿਤ ਵੇਲੇ ਦਾਤਨ ਕੁਰਲੀ ਜੰਗਲ ਪਾਣੀ ਵਾਸਤੇ ਜਾਇਆ ਕਰਦੇ ਸਨ। ਇੱਕ ਦਿਨ ਸਤਿਗੁਰੂ ਜੀ ਨੇ ਆਪਣੀ ਮੌਜ ਵਿੱਚ ਆ ਕਰਕੇ ਨਿੰਮ ਦੀ ਦਾਤਣ ਕਰਕੇ ਜੋ ਕਿ ਉਸ ਟੋਬੇ ਦੇ ਕੰਢੇ ਤੇ ਗੱਡ ਦਿੱਤੀ, ਉਹ ਜਿਹੜੀ ਦਾਤਣ ਸੀ ਹਰੀ ਹੋਈ ਔਰ ਉਹ ਵੀ ਬਹੁਤ ਭਾਰੀ ਨਿੰਮ ਦੇ ਰੂਪ ਦੇ ਵਿੱਚ ਪ੍ਰਗਟ ਹੋਈ। ਸੋ ਇਸ ਤਰ੍ਹਾਂ ਕਰਕੇ ਉੱਥੇ ਗੁਰਦੁਆਰਾ ਸ੍ਰੀ ਨਿਮਸਰ ਸਾਹਿਬ ਸੁਸ਼ੋਭਿਤ ਹੈ। ਇਸੇ ਤਰ੍ਹਾਂ ਜਦੋਂ ਇਸ ਪਾਵਨ ਅਸਥਾਨ ਤੇ ਬਾਬਾ ਸੂਰਤੀਆ ਜੀ ਦੇ ਕੋਲ ਰਹਿੰਦਿਆਂ ਕੁਝ ਸਮਾਂ ਬਤੀਤ ਹੋਇਆ, ਤਾਂ ਜੋ ਮਾਤਾ ਹਰਦੋਈ ਸੀ ਉਸਨੇ ਬੇਨਤੀ ਕੀਤੀ, ਜਿਹੜੀ ਮਾਤਾ ਹਰਦੋਈ ਜੀ ਸਨ ਇਹ ਬਾਬਾ ਸੂਰਤੀਆ ਜੀ ਦੇ ਘਰੋਂ ਸਨ। ਇਹਨਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਜੋ ਰਸਤ ਹੈ ਉਹ ਸਮਾਪਤ ਹੋ ਗਈ, ਦਾਣਾ ਪਾਣੀ ਸਮਾਪਤ ਹੋ ਗਿਆ, ਵੀ ਹੁਣ ਸੰਗਤਾਂ ਦੀ ਸੇਵਾ ਕਿਸ ਤਰ੍ਹਾਂ ਕੀਤੀ ਜਾਏ। ਸਤਿਗੁਰੂ ਜੀ ਕਹਿੰਦੇ ਨੇ ਕੋਈ ਗੱਲ ਨਹੀਂ ਮਾਤਾ, ਤੂੰ ਚਿੰਤਾ ਨਾ ਕਰ, ਚੱਕੀ ਵਿੱਚੋਂ ਦਾਣੇ ਲਿਆ। ਸੋ ਮਾਤਾ ਹਰਦੋਈ ਜੀ ਨੇ ਚੱਕੀ ਵਿੱਚੋਂ ਦਾਣੇ ਲਿਆਂਦੇ, ਸਤਿਗੁਰਾਂ ਦੇ ਕਰ ਕਮਲਾਂ ਤੇ ਰੱਖ ਦਿੱਤੇ। ਸਤਿਗੁਰੂ ਜੀ ਨੇ ਆਪਣੇ ਪਾਵਨ ਹੱਥਾਂ ਦੇ ਨਾਲ ਉਸ ਮਾਤਾ ਦੇ ਭੜੋਲੇ ਵਿੱਚ ਪਾ ਦਿੱਤੇ ਔਰ ਵਰ ਦਿੱਤਾ ਕਿ ਤੁਹਾਡੇ ਘਰੇ ਕਦੇ ਵੀ ਲੰਗਰ ਦੀ ਤੋਟ ਨਹੀਂ ਆਵੇਗੀ, ਕੱਢੀ ਚਲਿਓ ਵਰਤੀ ਚਲਿਓ। ਪਰ ਉੱਥੇ ਹੀ ਸਤਿਗੁਰੂ ਜੀ ਨੇ ਉਸ ਭੜੋਲੇ ਦਾ ਢੱਕਣ ਚੱਕਣ ਤੋਂ ਮਨਾਹੀ ਕੀਤੀ, ਜੋ ਕਿ ਪੰਜਵੀਂ ਪੁਸ਼ਤ ਦੇ ਵਿੱਚ ਤਕਰੀਬਨ ਇੱਕ ਸੌ ਅੱਸੀ ਸਾਲ ਤੋਂ ਉਪਰੰਤ ਨਵੀਂ ਆਈ ਨੂੰਹ ਨੇ ਭੁਲੇਖੇ ਨਾਲ ਸਾਫ਼ ਸਫਾਈ ਕਰਦਿਆਂ ਹੋਇਆ ਉਹ ਜਿਹੜਾ ਢੱਕਣ ਸੀ ਚੱਕ ਦਿੱਤਾ, ਉਹ ਜਿਹੜੀ ਬਰਕਤ ਸੀ ਉਹ ਸਮਾਪਤ ਹੋ ਗਈ। ਸੋ ਇਸ ਤਰ੍ਹਾਂ ਕਰਕੇ ਪਰਿਵਾਰ ਨੇ ਬਹੁਤ ਸੇਵਾ ਕੀਤੀ ਔਰ ਪਰਿਵਾਰ ਦੀ ਸੇਵਾ ਤੋਂ ਖੁਸ਼ ਹੋ ਕਰਕੇ ਜਦੋਂ ਸਤਿਗੁਰੂ ਜੀ ਨਗਰ ਤੋਂ ਜਾਣ ਲੱਗੇ, ਸਤਿਗੁਰੂ ਜੀ ਨੇ ਪਾਵਨ ਚੋਲਾ ਸਾਹਿਬ ਜਿਸ ਨੂੰ ਪਾ ਕਰਕੇ ਗਵਾਲੀਅਰ ਦੇ ਕਿਲ੍ਹੇ ਚੋਂ ਬਵੰਜਾ ਰਿਹਾ ਰਾਜੇ ਜਿਹੜੇ ਸੀ ਉਹ ਰਿਹਾ ਕਰਾਏ ਸਨ। ਸੋ ਉਹ ਪਾਵਨ ਚੋਲਾ, ਇੱਕ ਸੁਨਹਿਰੀ ਅੱਖਰਾਂ ਵਾਲੀ ਜਿਹੜੀ ਪੋਥੀ ਜਿਸ ਤੋਂ ਸਤਿਗੁਰੂ ਜੀ ਆਪ ਨਿਤਨੇਮ ਕਰਿਆ ਕਰਦੇ ਸਨ, ਇੱਕ ਚਰਨ ਦਾ ਜੋੜਾ ਤੇ ਇੱਕ ਮੰਜੀ ਪਰਿਵਾਰ ਨੂੰ ਬਖਸ਼ਿਸ਼ ਕੀਤੀ। ਚੋਲਾ ਸਾਹਿਬ, ਪੋਥੀ ਸਾਹਿਬ ਤੇ ਜੋੜਾ ਸਾਹਿਬ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਵਿਖੇ ਸੁਸ਼ੋਭਿਤ ਹੈ। ਜਿਹੜੀ ਮੰਜੀ ਹੈ ਉਸ ਦਾ ਬਾਣ ਅਤੇ ਦੋਣ ਗੁਰਦੁਆਰਾ ਨਿਮਸਰ ਸਾਹਿਬ ਸੁਸ਼ੋਭਿਤ ਹੈ। ਇਸੇ ਤਰ੍ਹਾਂ ਨਗਰ ਤੋਂ ਜਾਣ ਲੱਗਿਆਂ ਸਤਿਗੁਰੂ ਜੀ ਨੇ ਨਗਰ ਦੀ ਸੰਗਤ ਤੋਂ ਖੁਸ਼ ਹੋ ਕਰਕੇ ਨਗਰ ਨੂੰ ਵਰ ਦਿੱਤੇ ਕਿ ਇਹ ਕਢਾਣੀ ਤੋਂ ਕਢਾਣ ਸਾਹਿਬ ਬਣੇਗਾ, ਨਗਰ ਬਹੁਤ ਵਧੇਗਾ, ਕੁਦਰਤੀ ਆਫਤ ਨਗਰ ਦਾ ਕੋਈ ਨੁਕਸਾਨ ਨਹੀਂ ਕਰ ਸਕੇਗੀ, ਬਾਹਰੋਂ ਆਇਆ ਦੁਸ਼ਮਣ ਨਗਰ ਨੂੰ ਹਰਾ ਨਹੀਂ ਸਕੇਗਾ ਔਰ ਇਹਨਾਂ ਪਾਵਨ ਸਥਾਨਾਂ ਤੇ ਹਾਜ਼ਰੀਆਂ ਭਰਨ ਦੇ ਨਾਲ ਸਰੀਰਕ ਕਸ਼ਟਾਂ ਤੋਂ ਨਿਜਾਤ ਮਿਲਿਆ ਕਰੇਗੀ। ਸੋ ਅੱਜ ਬੇਅੰਤ ਸੰਗਤਾਂ ਇਹਨਾਂ ਪਾਵਨ ਅਸਥਾਨਾਂ ਤੇ ਹਾਜ਼ਰੀਆਂ ਭਰਦੀਆਂ ਹਨ ਔਰ ਲਾਹੇ ਪ੍ਰਾਪਤ ਕਰਦੀਆਂ ਹਨ। ਸੋ ਸਮੂਹ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ, ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਸਾਡੀ ਖਾਸ ਪੇਸ਼ਕਸ਼, ਜਿਸ ਦੇ ਵਿੱਚ ਤੁਹਾਨੂੰ ਦੱਸਿਆ ਕਿ ਗੁਰੂ ਮਹਾਰਾਜ ਨੇ ਸਮਾਂ ਬਤੀਤ ਕੀਤਾ ਪੰਤਾਲੀ ਦਿਨਾਂ ਦਾ ਕਢਾਣੀ ਕਲਾਂ ਵਿਖੇ ਤੇ ਇੱਥੇ ਸੰਗਤਾਂ ਨੂੰ ਦਰਸ਼ਨ ਦਿੱਤੇ ਤੇ ਵਿਸ਼ੇਸ਼ ਤੌਰ ਤੇ ਕਾਫੀ ਉਹਨਾਂ ਦੇ ਨਾਲ ਜਿਹੜੀਆਂ ਜੁੜੀਆਂ ਚੀਜ਼ਾਂ ਸਨ, ਨਿਸ਼ਾਨੀਆਂ ਸਨ, ਉਹ ਇੱਥੇ ਸੁਸ਼ੋਭਿਤ ਨੇ ਤੇ ਵੱਖੋ ਵੱਖ ਜਿਹੜੇ ਨੇ ਥਾਵਾਂ ਤੇ ਉਹ ਗੁਰੂ ਘਰਾਂ ਦੇ ਵਿੱਚ ਪਈਆਂ ਨੇ। ਖਾਸ ਕਰਕੇ ਇੱਥੇ ਦੂਰ ਦਰਾਡੇ ਸੰਗਤ ਹੈ ਜਿਹੜੀ ਉਹ ਮੱਥਾ ਟੇਕਣ ਆਉਂਦੀ ਹੈ, ਨਤਮਸਤਕ ਹੋਣ ਆਉਂਦੀ ਹੈ। ਇਸ ਦੇ ਨਾਲ ਹੀ ਜੇਕਰ ਗੱਲਬਾਤ ਕੀਤੀ ਜਾਏ ਤਾਂ ਇਸ ਜਗ੍ਹਾ ਦੇ ਉੱਪਰ Diwali ਮੌਕੇ ਬਹੁਤ ਵੱਡਾ ਜਿਹੜਾ ਹੈ ਸੰਗਤ ਦਾ ਠਾਠਾ ਮਾਰਦਾ ਇਕੱਠ, ਇੱਥੇ ਵੀ ਜਿਹੜੀ ਸੰਗਤ ਨਤਮਸਤਕ ਹੁੰਦੀ ਹੈ, ਕਿਉਂਕਿ ਉਹਨਾਂ ਬਵੰਜਾ ਕਲੀਆਂ ਵਾਲੇ ਚੋਲਾ ਸਾਹਿਬ ਦੇ ਦਰਸ਼ਨ ਕਰਨ ਪਹੁੰਚਦੀ ਹੈ ਇੱਥੇ ਸੰਗਤ। ਸੋ ਸਾਡੇ ਵੱਲੋਂ, ਪ੍ਰਾਈਮ ਟੁਡੇ ਟੀਮ ਵੱਲੋਂ Diwali ਬੰਦੀ ਛੋੜ ਦਿਵਸ ਦੀਆਂ ਸਮੂਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੀ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।